ਬਹੁਤ ਲੰਬਾ ਸਮਾਂ ਮੈਂ ਜੰਮੂ ਕਸ਼ਮੀਰ ਦੀ ਧਰਤੀ ਤੇ 7 ਦਿਨ ਦੇ ਪ੍ਰੋਗਰਾਮ ਵਾਸਤੇ ਜਾਂਦਾ ਰਿਹਾ। ਬਟੌਤ ਛੋਟਾ ਜਿਹਾ ਸ਼ਹਿਰ ਹੈ, ਉੱਥੋਂ ਮੈਂ ਵਾਪਸ ਆਉਣਾ ਸੀ ਤੇ ਬੱਸ ਦੇ ਵਿੱਚ ਨਾ ਬਹੁਤ ਸਾਰੇ ਲੋਕ ਉੱਧਰ ਸਿਗਰਟਾਂ ਬੀੜੀਆਂ ਪੀਂਦੇ ਨੇ। ਮੈਂ ਉਸ ਸੰਤ ਮਿਹਰ ਉਹਨਾਂ ਨੂੰ ਕਿਹਾ, ਮੈਨੂੰ ਕਿਸੇ ਗੁਰਮੁਖ ਨਾਲ ਕਿਸੇ ਟਰੱਕ 'ਚ ਬਿਠਾ ਦਿਓ ਜਿਹੜਾ ਬੀੜੀ ਸਿਗਰਟ ਨਾ ਪੀਂਦਾ ਹੋਵੇ, ਤੇ ਜੰਮੂ ਮੈਨੂੰ ਉਤਾਰ ਦੇਗਾ। ਜੰਮੂ ਤੋਂ ਅੱਗੇ ਮੇਰੇ ਇਲਾਕੇ ਦੇ driver ਕੰਡਕਟਰ ਬਹੁਤ ਬੱਸਾਂ 'ਚ ਆਉਂਦੇ, ਮੈਂ ਅਗਲੀ ਸੀਟ ਲੈ ਕੇ ਚਲਾ ਜਾਵਾਂਗਾ। ਇੰਨੇ 'ਚ ਨੂੰ ਇੱਕ ਅੰਮ੍ਰਿਤਧਾਰੀ ਗੁਰਸਿੱਖ ਜਿਹੜਾ ਸੀ ਨਾ, ਉਹ ਟਰੱਕ ਲੈ ਕੇ ਆ ਗਿਆ। ਜਿਹੜੇ ਉਹਦੇ ਬੰਦੇ ਸੀ ਜਿਨ੍ਹਾਂ ਦਾ ਸਮਾਨ ਸੀ, ਉਹ ਟਰੱਕ ਦੇ ਉੱਪਰ ਡਾਲੇ 'ਚ ਬੈਠੇ। ਹੱਥ ਕੀਤਾ, ਖੜੇ ਹੋ ਗਏ। ਮੈਂ ਉਸ ਟਰੱਕ ਵਿੱਚ ਬੈਠ ਗਿਆ। ਜਦੋਂ 100 ਕੁ ਕਦਮ ਅੱਗੇ ਗਏ ਨਾ, ਤੇ ਗਿਆਨੀ ਸਾਹਿਬ ਸਿੰਘ ਜਿਹੜੇ 84 ਦੇ ਬਲੂ ਸਟਾਰ ਆਪਰੇਸ਼ਨ ਵਿੱਚ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸੀ, ਉਹ ਮੋਹਰਿਓਂ ਆ ਰਹੇ ਸੀ। ਮੈਂ ਕਿਹਾ, ਭਾਈ ਸਾਹਿਬ ਟਰੱਕ ਰੋਕਿਓ। ਰੋਕਿਆ। ਮੈਂ ਉਤਰ ਕੇ ਗਿਆਨੀ ਜੀ ਨੂੰ ਮਿਲਿਆ, ਫਤਿਹ ਬੁਲਾਈ, ਚਲੋ ਰਾਜੀ ਖੁਸ਼ੀ ਪੁੱਛੀ। ਮੈਂ ਮੁੜ ਕੇ ਆਣ ਕੇ ਟਰੱਕ 'ਤੇ ਬਹਿ ਗਿਆ। ਉਸ ਸਿੰਘ ਨੂੰ ਬੜਾ ਗੁੱਸਾ ਆ ਗਿਆ ਕਿ ਇਹ ਉਹਨੂੰ ਕਿਉਂ ਮਿਲਿਆ। ਉਹਨਾਂ ਜੀ ਬੁਰਾ ਭਲਾ ਬੋਲਣਾ ਸ਼ੁਰੂ ਕਰਤਾ। ਗੱਲ ਉਹਨਾਂ ਉਹ ਉੱਪਰੋਂ ਸ਼ੁਰੂ ਕੀਤੀ, ਰਾਸ਼ਟਰਪਤੀ ਤੋਂ, ਫਿਰ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਤੇ ਆ ਗਿਆ, ਗ੍ਰਹਿ ਮੰਤਰੀ ਤੇ ਆ ਗਿਆ, ਫਿਰ ਪੰਜਾਬ ਦੇ ਲੋਕਾਂ ਤੇ ਆ ਗਿਆ। ਭਾਈ ਤੁਰਦਿਆਂ ਤੁਰਦਿਆਂ ਉਹਨੇ ਮੇਰੇ ਖਿਆਲ 20-25 ਬੰਦਿਆਂ ਨੂੰ 500-700 ਗਾਲੀ ਤੇ ਕੱਢ ਦਿੱਤੀ ਹੋਣੀ। ਤੇ ਮੈਂ ਡਰ ਗਿਆ, ਮੈਂ ਕਿਹਾ ਕੰਮ ਖਰਾਬ ਹੈ, ਜਦੋਂ ਸਾਰਿਆਂ ਦੀ ਵਾਰੀ ਮੁੱਕ ਗਈ ਫਿਰ ਮੇਰੀ ਆਊਗੀ, ਫਿਰ ਇਹ ਮੈਨੂੰ ਕੱਢੂਗਾ। ਤੇ ਮੈਂ ਨਾ ਜਪਜੀ ਸਾਹਿਬ ਸ਼ੁਰੂ ਕੀਤਾ, ਪੜ੍ਹੀ ਗਿਆ। 18 ਕਿਲੋਮੀਟਰ ਪਹਾੜ ਚੜ੍ਹ ਕੇ ਆ ਗਏ, ਪਰ ਉਹਦੀਆਂ ਗਾਲਾਂ ਨਹੀਂ ਮੁੱਕੀਆਂ, ਗੁੱਸਾ ਨਹੀਂ ਮੁੱਕਿਆ। ਫਿਰ 5-7 ਕਿਲੋਮੀਟਰ ਲਹਿੰਦੇ ਪਾਸੇ ਨੂੰ, ਕੁੱਦ ਵਾਲੇ ਪਾਸੇ ਨੂੰ ਗੱਡੀ ਤੁਰ ਪਈ। ਉਹ ਜਿਉਂ-ਜਿਉਂ ਗਾਲਾਂ ਕੱਢੀ ਜਾਵੇ, ਮੈਂ ਇੱਕ ਗੁੱਠ ਜਿਹੇ 'ਚ ਲੱਗੀ ਜਾਵਾਂ, ਡਰੀ ਜਾਵਾਂ ਵੀ ਮੇਰੀ ਵਾਰੀ ਕਦੋਂ ਆਉਣੀ ਹੈ, ਇਹ ਕਿੱਦਾਂ ਸ਼ੁਰੂ ਕਰਗਾ, ਕਿੱਥੋਂ ਸ਼ੁਰੂ ਕਰੂ। ਅਖੀਰ ਇੱਕ ਚਸ਼ਮਾ ਆ ਗਿਆ ਪਾਣੀ ਦਾ। ਉਹਨਾਂ ਗੱਡੀ ਖੜੀ ਕੀਤੀ, ਪਾਣੀ ਭਰਿਆ, ਹੱਥ ਮੂੰਹ ਧੋਤਾ ਤੇ ਪਾਣੀ ਪੀਤਾ। ਮੈਨੂੰ ਵੀ ਕਹਿੰਦਾ ਤੁਸੀਂ ਪਾਣੀ ਪੀਓ। ਬਈ ਧਿਆਨ ਤਾਂ ਮੇਰੀ ਸੁੱਕ ਗਈ ਸੀ, ਹੈ ਨਹੀਂ ਸੀਗੀ, ਪਰ ਮੈਂ ਡਰਦਾ ਹੀ ਉਤਰ ਕੇ ਨਾ ਮੈਂ ਵੀ ਦੋ ਕੁ ਬੁੱਕ ਪਾਣੀ ਦੇ ਪੀ ਲਏ, ਗਲ ਗੁਲ ਸੁੱਕਾ ਜਿਹੜਾ ਸੀ ਨਾ ਉਹ ਕਰ ਲਿਆ ਤਰ, ਬੈਠ ਗਿਆ। ਹੁਣ ਜਦੋਂ ਤੁਰਨ ਲੱਗਾ ਮੈਨੂੰ ਕਹਿੰਦਾ, ਸੰਤ ਜੀ ਕੋਈ ਰੱਬ ਦੇ ਘਰ ਦੀ ਗੱਲ ਸੁਣਾਓ। ਮੈਂ ਤੁਹਾਨੂੰ ਮਨ ਦੀ ਗੱਲ ਦੱਸਦਾ ਵੀ ਮਨ ਕਿੱਥੇ ਟਿਕਿਆ ਤੇ ਉਹ ਮਨ ਰੱਬ ਦੇ ਘਰ ਦੀ ਗੱਲ ਨਹੀਂ ਸੁਣਦਾ। ਉਹ ਮੈਨੂੰ ਕਹਿੰਦਾ ਜੀ ਰੱਬ ਦੇ ਘਰ ਦੀ ਗੱਲ ਸੁਣਾਓ। ਮੇਰੀਆਂ ਦੋ ਕੁ ਪੌੜੀਆਂ ਰਹਿੰਦੀਆਂ ਸੀ ਜਪਜੀ ਸਾਹਿਬ ਦੀਆਂ। ਮੈਂ ਇਸ਼ਾਰਾ ਕੀਤਾ ਵੀ ਠਹਿਰ ਜਾ 2 ਕੁ ਮਿੰਟ। ਜਪਜੀ ਸਾਹਿਬ ਮੈਂ ਪੂਰਾ ਕਰ ਲਿਆ। ਮੈਂ ਹੱਥ ਜੋੜ ਕੇ ਪਹਿਲਾਂ ਉਹਨੂੰ ਫਤਿਹ ਬੁਲਾਈ ਸਿੰਘ ਨੂੰ। ਫਤਿਹ ਬੁਲਾ ਕੇ ਤਾਂ ਉਹ ਕਹਿੰਦਾ ਬਈ ਕੋਈ ਰੱਬ ਦੇ ਘਰ ਦੀ ਗੱਲ ਸੁਣਾਓ। ਮੈਂ ਕਿਹਾ ਫਜ਼ੂਲ ਹੈ, ਤੇਰਾ ਜਿਹੜਾ ਘੜਾ ਹੈ ਉਹ ਤਾਂ ਪਹਿਲਾਂ ਹੀ ਭਰਿਆ ਹੋਇਆ, ਕੀ ਸੁਣਾਵਾਂਗਾ? ਇਹਦੇ ਵਿੱਚ ਜਿਹੜੀ ਚੀਜ਼ ਸੁਣਾਵਾਂਗਾ ਬਾਹਰ ਡਿੱਗ ਜਾਏਗੀ। ਤੇਰਾ ਤਾਂ ਮਨ ਇੰਨਾ ਈਰਖਾ ਨਾਲ, ਨਿੰਦਿਆ ਨਾਲ, ਬੁਰੇ ਸ਼ਬਦਾਂ ਨਾਲ, ਗਾਲੀ ਵਾਲੀ ਨਾਲ ਭਰਿਆ, ਉਹ ਭਲਿਆ ਹੀ ਇਸ ਵਿੱਚ ਨਾਮ ਸਮੋ ਸਕਦਾ? ਉਹਨੂੰ ਅਹਿਸਾਸ ਹੋਇਆ ਵੀ ਮੈਂ ਗਲਤ ਕੀਤਾ। ਗੱਡੀ ਖੜੀ ਕਰਤੀ। ਜਦੋਂ ਖੜੀ ਕੀਤੀ ਨਾ, ਹੱਥ ਜੋੜ ਕੇ ਕਹਿੰਦਾ, ਸੰਤ ਜੀ ਗਲਤੀ ਹੋ ਗਈ, ਦੱਸੋ। ਮੈਂ ਕਿਹਾ, ਗੁਰਮੁਖਾ ਤੈਨੂੰ ਦੱਸਣਾ ਕੁਛ ਨਹੀਂ, ਤੂੰ ਅੰਮ੍ਰਿਤ ਪਾਨ ਕੀਤਾ ਹੋਇਆ, ਤੈਨੂੰ ਪੰਜਾਂ ਪਿਆਰਿਆਂ ਨੇ ਘੱਟੋ ਘੱਟ ਮੂਲ ਮੰਤਰ ਦਾ, ਵਾਹਿਗੁਰੂ ਦਾ ਜਾਪ ਦਿੱਤਾ ਹੋਏਗਾ। ਉਹ ਤੂੰ ਕਿੱਥੋਂ ਸ੍ਰੀਨਗਰ ਤੋਂ ਚੱਲਿਆ, ਜੰਮੂ ਜਾਣਾ ਆ, ਕਿੱਡਾ ਵਿਖੜਾ ਪਿੰਡ ਆਇਆ, ਇੱਕ ਸਕਿੰਟ ਅਗਰ ਧਿਆਨ ਭਟਕ ਜਾਏ ਤੇ ਗੱਡੀ ਜਿਹੜੀ ਉਹ 4 ਕਿਲੋਮੀਟਰ ਤੇ ਥੱਲੇ ਦਰਿਆ 'ਚ ਜਾ ਕੇ ਡਿੱਗ ਜਾਏਗੀ। ਇੰਨੇ ਵਿਖੜੇ ਪਿੰਡ 'ਚ ਤੂੰ ਚੱਲਦਾ ਹੈ, ਤੂੰ ਗੁਰੂ ਦੀ ਓਟ ਤੱਕਿਆ ਕਰ। ਸ੍ਰੀਨਗਰ ਤੋਂ ਲੈ ਕੇ ਜੰਮੂ ਤੱਕ ਆਉਂਦਿਆਂ ਤੇਰਾ ਕਿੰਨਾ ਟਾਈਮ ਹੈ, ਕਿੰਨੀ ਵਾਰ ਤੂੰ ਮੂਲ ਮੰਤਰ ਪੜ੍ਹ ਸਕੇਗਾ, ਕਿੰਨੀ ਵਾਰ ਤੂੰ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਸਕੇਗਾ। ਭਲਿਆ ਤੇਰੀ ਜ਼ਿੰਦਗੀ ਜਿਹੜੀ ਹੈ ਨਾ ਸੌਰ ਜਾਣੀ ਹੈ, ਤੇਰਾ ਅੱਗਾ ਸੌਰ ਜਾਣਾ, ਤੇਰਾ ਇੱਥੇ ਵੀ ਸੌਰ ਜਾਣਾ। ਜਿਹਨਾਂ ਬੰਦਿਆਂ ਨੇ ਮਾੜੇ ਕੰਮ ਕੀਤੇ ਆ, ਕਬੀਰ ਤੇਰੀ ਝੌਂਪੜੀ ਗਲ ਕਟਿਆ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕੋ ਭਇਆ ਉਦਾਸ।